ਤਾਂ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ। ਤਸਵੀਰ ਤੁਹਾਨੂੰ ਦਿਖਾ ਦਈਏ ਕਿ ਕਿਸਾਨ ਜਿਹੜੇ ਨੇ ਘਰੋਂ ਤੁਰੇ ਸੀ, ਪਰ ਬਨੂੜ ਟੋਲ ਪਲਾਜ਼ਾ ਦੇ ਉੱਤੇ ਜਿਹੜਾ ਉਹਨਾਂ ਨੂੰ ਰੋਕ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਸਿੱਧੇ ਤੌਰ ਤੇ ਸ਼ੇਅਰ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਤਸਵੀਰ ਹੈ ਕਿ ਕੂਚ ਦਾ ਐਲਾਨ ਸੀ ਤੇ ਆਉਣ ਦੀ ਕੋਸ਼ਿਸ਼ ਸੀ, ਪਰ ਰਾਹ ਦੇ ਵਿੱਚ ਜਿਹੜਾ ਇਹ ਰੋਕ ਦਿੱਤਾ ਗਿਆ ਹੈ। ਟਰੈਕਟਰ ਟਰਾਲੀਆਂ ਨੂੰ ਪਹਿਲਾਂ ਹੀ ਜਿਹੜਾ ਇਹ ਰੋਕ ਦਿੱਤਾ ਗਿਆ। ਪੁਲਿਸ ਫੋਰਸ ਵੀ ਦਿਖਾ ਰਹੀ ਹੈ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਪਹੁੰਚੀ ਹੋਈ ਹੈ। ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂਆਂ ਨੂੰ ਡਿਟੇਨ ਕਰ ਦਿੱਤਾ ਗਿਆ ਹੈ, ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ, ਪਰ ਕਿਸਾਨਾਂ ਦੀ ਜਿਸ ਤਰ੍ਹਾਂ ਦੀ ਸੰਖਿਆ ਸੀ, ਤਸਵੀਰ ਤੁਹਾਨੂੰ ਦਿਖਾ ਦਈਏ ਕਿ ਉਹਨਾਂ ਨੂੰ ਰਾਹਾਂ ਦੇ ਵਿੱਚ ਜਿਹੜਾ ਹੈ ਉਹ ਰੋਕ ਦਿੱਤਾ ਗਿਆ ਹੈ। ਕਿਸਾਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਲਗਾਤਾਰ ਹਰ ਜਗ੍ਹਾ ਦੇ ਉੱਤੇ ਬਾਰਡਰਾਂ ਦੀ ਸੀਲਿੰਗ ਕੀਤੀ ਗਈ ਹੈ, ਪਰ ਦੂਜੇ ਪਾਸੇ ਜਿੱਥੇ ਵੀ ਕਿਸਾਨ ਸੜਕਾਂ ਦੇ ਉੱਤੇ ਉਤਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਇਹ ਤਸਵੀਰ ਜਿਹੜੀ ਹੈ ਉਹ ਸਿੱਧੇ ਤੌਰ ਤੇ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਇਹ ਰਵੱਈਆ ਜਿਹੜਾ ਹੈ ਉਹ ਵਰਤਿਆ ਜਾ ਰਿਹਾ ਹੈ। ਤਾਂ ਕੀ ਲੱਗਦਾ ਹੈ, ਉਹ ਵੀ ਗੱਲਬਾਤ ਕਰਾਂਗੇ ਤੇ ਉਸ ਦੇ ਨਾਲ ਹੀ ਤਸਵੀਰ ਤੁਹਾਨੂੰ ਸਿੱਧੀ ਦਿਖਾ ਰਹੇ ਹਾਂ ਕਿ ਕੀ ਲੱਗਦਾ ਹੈ। ਬਿਲਕੁਲ ਦੇਖ ਰਹੇ ਹੋ ਬਾਪੂ ਜੀ, ਡਿਟੇਨ ਕੀਤਾ ਗਿਆ ਹੈ, ਚੰਡੀਗੜ੍ਹ ਕੂਚ ਦਾ ਐਲਾਨ ਸੀਗਾ ਤੁਹਾਡਾ,
ਹਾਂਜੀ ਹਾਂਜੀ, ਸਾਡਾ ਕੁਛ ਤਾਂ ਐਲਾਨ ਸੀ, ਜੋ ਕ- ਕਰ ਰਹੇ ਦੇਖਾਂਗੇ ਜੋ ਹੋਏਗਾ।
ਤਾਂ ਹੁਣ ਲੱਗਦਾ ਹੈ ਚੰਡੀਗੜ੍ਹ ਪਹੁੰਚ ਪਾਉਂਗੇ?
ਕੋਈ ਗੱਲ ਨਹੀਂ, ਨਹੀਂ ਪਹੁੰਚੇ ਕਿਤੇ ਤਾਂ ਜਾਣਾ ਹੀ ਹੈ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿੱਧੇ ਤੌਰ ਦੇ ਉੱਤੇ ਜਿਹੜੀ ਪੂਰੀ ਕੋਸ਼ਿਸ਼ ਹੈ ਉਹ ਲਿਜਾਇਆ ਜਾ ਰਿਹਾ ਆ। Skm ਦੀ ਕੋਲ ਸੀ, ਪਰ ਕਾਲ ਦੇ ਚੱਲਦੇ ਪਹਿਲਾਂ ਆਗੂਆਂ ਨੂੰ ਡਿਟੇਨ ਕੀਤਾ ਗਿਆ ਤੇ ਹੁਣ ਜਿੱਥੇ ਵੀ ਕਿਸਾਨ ਮਿਲ ਰਹੇ ਨੇ ਉਹਨਾਂ ਨੂੰ ਟਰਾਲੀਆਂ ਦੇ ਵਿੱਚ ਪਾ ਕੇ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ।
ਬੇਸਿਕਲੀ ਜੀ ਪ੍ਰੀਵੈਂਟਿਵ ਸਟੈਪਸ ਲਏ ਗਏ ਹੈਗੇ ਆ। ਅ, ਜੋ ਪ੍ਰੋਗਰਾਮ ਸੀਗਾ, ਪ੍ਰੋਗਰਾਮ ਦੇ ਅ, ਜੋ ਚੰਡੀਗੜ੍ਹ ਦੇ ਵਿੱਚ ਐਂਟਰ ਕਰਨ ਦਾ ਸੀਗਾ, ਉਹਦੇ ਅਕੋਰਡਿੰਗਲੀ ਕੁਝ ਜਥੇਬੰਦੀ ਦੇ ਅ, ਇੱਥੇ ਆਗੂ ਆਏ ਸੀਗੇ। ਉਹਨਾਂ ਨੂੰ ਪੀਸਫੁਲੀ ਬੇਸਿਕਲੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਇੱਥੇ ਰੋਕਿਆ ਗਿਆ। ਗੱਲਬਾਤ ਚੱਲ ਰਹੀ ਹੈ, ਉਹਨਾਂ ਨੂੰ ਹਾਲ ਦੀ ਘੜੀ ਇੱਥੇ ਅਸੀਂ ਰੋਕ ਕੇ ਰੱਖਿਆ ਹੋਇਆ। ਅ, ਨਹੀਂ, ਐਜ਼ ਸੱਚ ਕੋਈ ਨਹੀਂ ਹੈ। ਬਾਕੀ ਟਾਈਮ ਟੂ ਟਾਈਮ ਜੇ ਕੋਈ ਮਿਲਦੀ ਹੈ ਤਾਂ ਉਹਦੇ ਅਕੋਰਡਿੰਗਲੀ ਅਸੀਂ ਗੱਲਬਾਤ ਕਰਾਂ- ਅ, ਕਰਾਂਗੇ। ਪੀਸਫੁਲੀ ਬੜਾ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕੀਤਾ ਗਿਆ। ਨਹੀਂ, ਇੱਥੇ ਤਾਂ ਜੀ ਮਤਲਬ ਜੋ ਬਨੂੜ ਵਾਲਾ ਨਾਕਾ ਹੈ, ਇੱਥੇ ਕੁਝ ਕਿਸਾਨ ਆਏ ਸੀਗੇ, ਉਹਨਾਂ ਦੀ ਹਜੇ ਕਾਊਂਟਿੰਗ ਨਹੀਂ ਪਤਾ, ਕੁਝ ਤਿੰਨ ਦੋ ਤਿੰਨ ਟਰਾਲੀਆਂ ਸੀਗੀਆਂ। ਉਹਨਾਂ ਨਾਲ ਪਿਆਰ ਨਾਲ ਪੁਲਿਸ ਨੇ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੂੰ ਬਿਠਾਇਆ ਹੈਗਾ।